ਸਾਡੇ ਪੰਜਾਬੀ ਮੁੰਡਿਆਂ ਨੂੰ ਅੱਗੇ ਆਉਣਾ ਚਾਹੀਦਾ, ਪਹਿਲ ਕਰਨੀ ਚਾਹੀਦੀ ਕਿ ਬਿਜ਼ਨਸ ਦੇ ਵਿੱਚ ਆਪ ਅੱਗੇ ਆਓ। ਰੇੜੀ ਫੜੀ ਦਾ ਕਾਰੋਬਾਰ ਕੋਈ ਛੋਟਾ ਨਹੀਂ। ਸੋ ਪ੍ਰਸ਼ਾਸਨ ਨੂੰ ਬੇਨਤੀ ਇਹ ਹੈ ਕਿ ਜਿਹੜੀ ਬਣਦੀ ਕਾਰਵਾਈ ਹੈ ਉਹ ਸਖਤ ਤੋਂ ਸਖਤ ਕੀਤੀ ਜਾਵੇ। ਕੋਈ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਕਿ ਲੋਕਾਂ ਦੇ ਦਿਲਾਂ 'ਚ ਡਰ ਹੋਵੇ। ਦੂਜਾ ਸਰਕਾਰ ਨੂੰ ਅਪੀਲ ਇਹ ਹੈ ਕਿ ਕੋਈ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਜਿਹਦੇ ਨਾਲ ਕੋਈ ਭਈਆ ਪੰਜਾਬ ਦੇ ਵਿੱਚ ਜ਼ਮੀਨ ਨਾ ਖਰੀਦ ਸਕੇ, ਠੀਕ ਹੈ ਜੀ। ਕੋਈ ਕਿਸੇ ਸ਼ਹਿਰ ਜਾਂ ਪਿੰਡ ਦੇ ਵਿੱਚ ਸਰਪੰਚ ਜਾਂ ਐਮਸੀ ਦੇ ਇਲੈਕਸ਼ਨ ਤੇ ਨਾ ਖੜ ਸਕੇ, ਠੀਕ ਹੈ ਜੀ। ਦੂਜੀ ਗੱਲ ਸਾਡੀ ਆਪ ਆ, ਅਸੀਂ ਬਈਆਂ ਨੂੰ ਆਪ ਭੂਹੇ ਚੜਾਇਆ ਆ। ਸਾਡੇ ਪੰਜਾਬੀ ਮੁੰਡਿਆਂ ਨੂੰ ਅੱਗੇ ਆਉਣਾ ਚਾਹੀਦਾ, ਪਹਿਲ ਕਰਨੀ ਚਾਹੀਦੀ ਕਿ ਬਿਜ਼ਨਸ ਦੇ ਵਿੱਚ ਆਪ ਅੱਗੇ ਆਓ। ਰੇੜੀ ਫੜੀ ਦਾ ਕਾਰੋਬਾਰ ਕੋਈ ਛੋਟਾ ਨਹੀਂ, ਕੰਮਕਾਰ ਛੋਟਾ ਵੱਡਾ ਹੋ ਸਕਦਾ, ਬੰਦੇ ਸਭ ਰੱਬ ਦੇ ਜੀਵ ਬਣਾਏ ਬਰਾਬਰ ਆ, ਠੀਕ ਹੈ ਜੀ। ਕੰਮਕਾਰ ਕਰੋ, ਕੋਈ ਸਬਜ਼ੀ ਦਾ ਕਰ ਲਓ, ਕੋਈ ਕੁਛ ਕਰ ਲਓ, ਬਿਜ਼ਨਸ ਕਰੋ, ਵਪਾਰ ਕਰੋ। ਜਿਹੜੇ ਬਈਆਂ ਦੇ ਵਪਾਰ ਆ ਉਹਨਾਂ ਨੂੰ ਜੇ ਗੌਰਮੈਂਟ ਸਾਡਾ ਸਾਥ ਉਹਨਾਂ ਨੂੰ ਨਹੀਂ ਦੜਾਉਂਦੀ ਤਾਂ ਬਿਜ਼ਨਸ ਡਿਬੇਟ ਕਰਕੇ ਦੜਾ ਦਿਓ। ਸੋ ਦੂਜੀ ਦਾਸ ਦੀ ਬੇਨਤੀ ਹੈ, ਲੁਧਿਆਣਾ ਸ਼ਹਿਰ ਤੁਸੀਂ ਦੇਖਿਆ ਹੈ, ਜਾਨੀ ਜਾਣੇ ਹੋ ਸਾਰੇ ਜਣੇ, ਉੱਥੇ ਸਾਰੇ ਪੰਜਾਬੀ ਜਿਹੜੇ ਆ ਡਿਪੈਂਡ ਹੋ ਗਏ ਆ ਭਈਆਂ ਦੇ ਉੱਤੇ, ਉਹ ਚਾਹ ਕੇ ਵੀ ਆਪਣੇ ਕਾਰੋਬਾਰਾਂ 'ਚੋਂ ਭਈਆਂ ਨੂੰ ਨਹੀਂ ਦੜਾ ਸਕਦੇ। ਸੋ ਸਾਡੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਤੇ ਕਾਰੋਬਾਰ ਭਰਾਵਾਂ ਨੂੰ ਬੇਨਤੀ ਆ ਕਿ ਭਈਆਂ ਤੇ ਡਿਪੈਂਡ ਨਾ ਹੋਵੋ, ਆਪ ਦਾ ਕੰਮ ਕਿਸੇ ਪੰਜਾਬੀ ਬੰਦੇ ਕੋਲ ਦੇ ਦਿਓ ਜਾਂ ਪੰਜਾਬੀ ਬੰਦੇ ਕੋਲੋਂ ਕਰਵਾਓ। ਜੇਕਰ ਭਈਆਂ ਤੇ ਡਿਪੈਂਡ ਹੋਵਾਂਗੇ, ਭਈਆਂ ਦੀ ਵਸੋਂ ਵਧੂਗੀ, ਭਈਆਂ ਦੀ ਵਸੋਂ ਵਧਣ ਦੇ ਨਾਲ ਨਸਲਕੁਸ਼ੀ ਵੀ ਜਿਹੜੀ ਹੈ, ਜਿਹੜੇ ਭਈਆ ਪਰਿਵਾਰ ਆ ਪੰਜਾਬੀ ਪਰਿਵਾਰਾਂ ਨਾਲ ਵਿਆਹ ਕਰਾਈ ਜਾਂਦਾ। ਲੁਧਿਆਣੇ ਸ਼ਹਿਰ 'ਚ ਦੇਖਿਆ ਸ਼ਰੇਆਮ ਚੱਲ ਰਿਹਾ, ਸਰਪੰਚ ਪੈਂਚੀ ਦੇ ਇਲੈਕਸ਼ਨ ਜਿੱਤ ਰਹੇ ਆ ਭਈਏ। ਤੇ ਭਈਏ ਪੰਜਾਬੀਆਂ ਤੇ ਪੰਜਾਬੀ ਭਈਆਂ 'ਚ ਜਿਹੜੀ ਸਾਡੀ ਪੰਜਾਬੀ ਕੌਮ ਆ, ਚੜ੍ਹਦੀ ਕਲਾ ਵਾਲੀ ਕੌਮ ਆ। ਸੋ ਇੰਨੇ ਸਾਲਾਂ ਤੋਂ ਜਿਹੜੀ ਪੰਜਾਬੀਅਤ ਨੂੰ, ਪੰਜਾਬ ਨੂੰ ਅਸੀਂ ਜਿੰਦਾ ਰੱਖਿਆ ਆ, ਇਹ ਇੱਕ ਮਿੰਟ 'ਚ ਕੰਮ ਖਰਾਬ ਹੋ ਜਾਏਗਾ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਜਿਹੜਾ ਬੱਚੇ ਦਾ ਕੰਮ ਹੋਇਆ ਆ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿੰਨਾ ਟਾਈਮ ਤੱਕ ਗੌਰਮੈਂਟ ਕੋਈ ਕਾਰਵਾਈ ਨਹੀਂ ਕਰਦੀ ਇੱਥੋਂ, ਜਿਹੜੇ ਭਈਆਂ ਨਹੀਂ ਲੜਾਉਂਦੀ ਇੱਥੋਂ, ਤੇ ਉਹਨਾਂ ਟਾਈਮ ਤੱਕ ਪੰਜਾਬੀ ਭਰਾਵਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਆਪ ਹੀ ਚੱਕੋ। ਜੇ ਕੋਈ ਗਲਤੀ ਕਰਦਾ ਤਾਂ ਜੁੱਤੀ ਫੇਰੋ ਉਸੇ।